कुत्ते गए हैं बेटा।
ये लोग जो है माफ़ करें और मैं अपील करता हूं कि लोग जो है ऐसा जो है काम ना करें।
को मैं उसके साथ कोई एग्री नहीं कर रही हूँ।
बीस लाख एक लड़की की शादी के लिए बहुत ज्यादा है।
उन्होंने फॉर्चूनर कार मांगी और बीस लाख रुपए, लेकिन तफ्तीश से पता लगेगा आगे जैसे तथ्य सामने आएंगे।
अरे दहेज में स्कूटर आया है, ये बात पे इतराना जरूरी नहीं है।
भाव कहाँ खा रहे हैं? भाव तो दिए हैं।
हैं?
दहेज दिए हैं मतलब भाव दिए हैं। खरीद लिया है आपके बेटे को।
ਦੋਸਤੋ, ਸਾਡੇ ਸਮਾਜ ਦੀ ਮਿੱਥ ਕੀ ਹੈ? ਸੜਕਾਂ ਤੇ ਜਦੋਂ ਵੀ ਕੋਈ ਐਕਸੀਡੈਂਟ ਹੁੰਦਾ ਹੈ ਤਾਂ ਹਰ ਐਕਸੀਡੈਂਟ ਵੇਲੇ ਹਰ ਵਾਰੀ ਗਲਤੀ ਵੱਡੀ ਗੱਡੀ ਵਾਲੇ ਦੀ ਹੀ। ਇੰਜ ਹੀ ਦਹੇਜ ਦੇ ਕੇਸਾਂ ਵਿੱਚ ਵੀ ਹਮੇਸ਼ਾ ਮੁੰਡੇ ਵਾਲੇ ਹੀ ਦੋਸ਼ੀ। ਬਹੁਤੇ ਕੇਸਾਂ ਵਿੱਚ ਮਿੱਤਰੋ ਇਹ ਸੱਚ ਵੀ ਹੋ ਸਕਦਾ ਹੈ, ਪਰ ਕੀ ਪਰ ਕੀ ਹਰ ਵਾਰੀ ਹਮੇਸ਼ਾ ਹੀ? ਅੱਜ ਇੱਕ ਇਹੋ ਜਿਹੇ ਹੀ ਕੇਸ ਦੀ ਸੱਚੀ ਘਟਨਾ ਦੀ ਗੱਲ ਕਰਾਂਗੇ, ਸੱਚੀ ਕਹਾਣੀ ਜਾਣਾਂਗੇ ਜੋ ਡੌਰੀ ਕੇਸ ਨਾਲ ਜੁੜੀ ਹੋਈ ਹੈ। ਦੋਸਤੋ, ਪੁਰਾਣਿਆਂ ਸਮਿਆਂ ਵਿੱਚ ਨਵੀਂ ਵਿਆਹਤਾ ਜੋੜੀ ਨੂੰ ਆਪਣੀ ਕੁੜੀ ਨੂੰ ਵਿਆਹ ਵੇਲੇ ਜੋ ਨਿੱਕ ਸੁੱਖ ਦਿੱਤਾ ਜਾਂਦਾ ਸੀ, ਉਸ ਨੂੰ ਹੀ ਦਾਜ ਦਹੇਜ ਕਿਹਾ ਜਾਂਦਾ ਸੀ। ਦਾਜ ਦੇਣ ਪਿੱਛੇ ਉਦੇਸ਼ ਇਹ ਹੁੰਦਾ ਸੀ ਕਿ ਸਹੁਰੇ ਘਰ ਜਾ ਕੇ ਉਹ ਜਲਦੀ ਹੀ ਵਸ ਜਾਵੇ, ਉਸ ਨੂੰ ਕਿਸੇ ਵੀ ਚੀਜ਼ ਲਈ ਕੁਝ ਮਹੀਨਿਆਂ ਤੱਕ ਉਹਨਾਂ ਦੀ ਧੀ ਨੂੰ ਸਹੁਰੇ ਪਰਿਵਾਰ ਤੋਂ ਕੁਝ ਵੀ ਮੰਗਣਾ ਨਾ ਪਵੇ। ਦਹੇਜ ਵਿੱਚ ਮੁੰਡਿਆਂ ਵਾਲਿਆਂ ਲਈ ਤੋਹਫੇ ਆਦਿ ਵੀ ਸ਼ਾਮਲ ਹੁੰਦੇ ਸਨ। ਦਾਜ ਉਹਨਾਂ ਸਮਿਆਂ ਵਿੱਚ ਹੁੰਦਾ ਵੀ ਕੀ ਸੀ? ਜ਼ਿਆਦਾਤਰ ਸੂਟ, ਕੌਲੀਆਂ, ਭਾਂਡੇ, ਡੇਲੀ ਯੂਜ਼ ਵਾਲੀਆਂ ਚੀਜ਼ਾਂ, ਹੱਦ ਮੰਜੇ ਬਿਸਤਰੇ। ਹੌਲੀ ਹੌਲੀ ਦਿਖਾਵੇ ਅਤੇ ਫਿਰ ਸ਼ਾਨੋ ਸ਼ੌਕਤ ਦੀ ਚੀਜ਼ ਬਣ ਗਈ ਦਹੇਜ। ਕਿੰਨਾ ਦਹੇਜ ਆਇਆ ਹੈ ਜਾਂ ਕਿੰਨਾ ਦਹੇਜ ਦਿੱਤਾ ਹੈ, ਇਹ ਸੁਸਾਇਟੀ ਵਿੱਚ ਸਟੇਟਸ ਸਿੰਬਲ ਦੇ ਤੌਰ ਤੇ ਦੇਖਿਆ ਜਾਣ ਲੱਗ ਪਿਆ। ਹੁਣ ਹੈਸੀਅਤ ਸਮਾਜ ਵਿੱਚ ਰੁਤਬਾ ਦਿੱਤੇ ਹੋਏ ਦਹੇਜ ਨਾਲ ਗਿਣਿਆ ਜਾਣ ਲੱਗ ਪਿਆ ਸੀ। ਪਹਿਲਾਂ ਹੱਥ ਜੋੜ ਕੇ ਦਿੱਤਾ ਜਾਂਦਾ ਜਾਂ ਲਿਆ ਜਾਂਦਾ ਸੀ, ਨਾ ਨਾ ਕਰਦੇ ਹੋਏ ਵੀ ਕੁਝ ਨਾ ਕੁਝ ਦਹੇਜ ਦੇ ਤੌਰ ਤੇ ਦਿੱਤਾ ਜਾਂਦਾ, ਪਰ ਹੁਣ ਮੰਗ ਕੇ, ਜੀ ਹਾਂ ਬਿਲਕੁਲ ਮੰਗ ਕੇ ਦਹੇਜ ਲਿਆ ਜਾਂਦਾ ਹੈ। ਚੁਣਿੰਦਾ ਬਰਾਦਰੀਆਂ ਤੇ ਖਾਸ ਕਰਕੇ ਯੂਪੀ, ਉੱਤਰ ਪ੍ਰਦੇਸ਼ ਵਰਗੀਆਂ ਸਟੇਟਾਂ ਵਿੱਚ ਤਾਂ ਕਿਹਾ ਜਾਂਦਾ ਹੈ ਕਿ ਦੁਲਹੇ ਵਿਕਦੇ ਹਨ, ਖਾਸ ਕਰ ਸਰਕਾਰੀ ਨੌਕਰੀ ਪੇਸ਼ਾ ਵਾਲੇ। ਜਿਵੇਂ ਆਪਾਂ ਸਬਜ਼ੀ ਦੀਆਂ ਦੁਕਾਨਾਂ ਤੇ ਆਲੂ ਬੈਂਗਣ ਆਦਿ ਤੋਲ ਕੇ ਖਰੀਦਦੇ ਹਾਂ, ਉਵੇਂ ਹੀ ਸਰਕਾਰੀ ਨੌਕਰ ਦੁਲਹੇ ਖਰੀਦੇ ਜਾਂਦੇ ਹਨ। ਮਿੱਤਰੋ, ਜੇ ਸਮਾਜ ਵਿੱਚ ਕੋਈ ਬੁਰਾਈ ਪੈਦਾ ਹੁੰਦੀ ਹੈ ਤਾਂ ਇਹੋ ਸਮਾਜ ਉਸ ਨੂੰ ਬੁਰਾਈ ਮੰਨ ਕੇ ਆਖਰ ਉਸ ਤੋਂ ਤੋਬਾ ਵੀ ਕਰ ਹੀ ਲੈਂਦਾ ਹੈ, ਪਰ ਕੁਝ ਨਾ ਕੁਝ ਇਸ ਸਮਾਜ ਵਿੱਚ ਇਹੋ ਜਿਹੀ ਬੁਰਾਈ ਰਹਿ ਹੀ ਜਾਂਦੀ ਹੈ। ਅਜਿਹਾ ਹੀ ਇੱਕ ਕੇਸ ਕਰਨਾਲ ਵਿੱਚ ਅੱਜ ਤੋਂ ਲਗਭਗ ਦੋ ਕੁ ਸਾਲ ਪਹਿਲਾਂ ਦਰਜ ਹੋਇਆ ਸੀ। ਬੇਸ਼ੱਕ ਰਾਜੀਨਾਮਾ ਹੋ ਕੇ ਕੇਸ ਰਫਾ ਦਫਾ ਹੋ ਗਿਆ, ਪਰ ਤੁਸੀਂ ਆਪ ਅੰਦਾਜ਼ਾ ਲਾਇਓ ਕਿ ਇਸ ਕੇਸ ਵਿੱਚ ਦੋਸ਼ੀ ਕੌਣ ਸੀ।
ਅਕਸਰ ਜਦੋਂ ਰਾਜੀਨਾਮਾ ਹੋ ਜਾਂਦਾ ਹੈ ਤਾਂ ਸੱਚ ਦਬਾ ਦਿੱਤਾ ਜਾਂਦਾ ਹੈ, ਦੋਸ਼ੀ ਕੌਣ ਅਤੇ ਸਜ਼ਾ ਇਸ ਉੱਪਰ ਮਿੱਟੀ ਪਾ ਦਿੱਤੀ ਜਾਂਦੀ ਹੈ। ਚਲੋ ਆਪਾਂ ਆਪਣੀ ਸਟੋਰੀ ਸ਼ੁਰੂ ਕਰਦੇ ਹਾਂ। ਹਰਿਆਣੇ ਦੀ ਡਿਸਟ੍ਰਿਕਟ ਕਰਨਾਲ, ਉੱਥੋਂ ਦੇ ਸਿਵਲ ਲਾਈਨ ਥਾਣੇ ਵਿੱਚ ਅੱਜ ਤੋਂ ਲਗਭਗ ਦੋ ਕੁ ਸਾਲ ਪਹਿਲਾਂ ਕੇਸ ਦਰਜ ਕਰਾਇਆ ਗਿਆ ਕਿ ਮੁੰਡੇ ਵਾਲਿਆਂ ਨੇ ਵੀਹ ਲੱਖ ਨਗਦ ਅਤੇ ਇੱਕ ਫੋਰਚੂਨਰ ਗੱਡੀ ਮੰਗੀ ਹੈ ਦਾਜ ਵਿੱਚ। ਵੀਹ ਲੱਖ ਕੈਸ਼ ਅਤੇ ਬੱਤੀ ਤੋਂ ਪੈਂਤੀ ਲੱਖ ਦੀ ਕਾਰ ਮੰਗਣ ਵਾਲਿਆਂ ਤੇ ਦੇਣ ਵਾਲਿਆਂ ਦੀਆਂ ਸ਼ਕਲਾਂ ਵੇਖ ਕੇ ਉਹਨਾਂ ਦੀ ਅਕਲ ਅਤੇ ਹੈਸੀਅਤ ਦਾ ਅੰਦਾਜ਼ਾ ਤੁਸੀਂ ਆਪ ਲਾਇਓ। ਦਾਜ ਮੰਗਣ ਵਾਲੇ ਦੁਲ੍ਹੇ ਦਾ ਨਾਂ ਸੀ ਡਾਕਟਰ ਨਸੀਬ ਸਿੰਘ, ਪੜ੍ਹਿਆ ਲਿਖਿਆ ਦੁਲ੍ਹਾ ਲਾੜਾ, ਆਈ I T Kharagpur ਤੋਂ ਪੜ੍ਹਿਆ ਹੋਇਆ। ਇਹ ਕੇਂਦਰੀ ਕ੍ਰਿਸ਼ੀ ਵਿਭਾਗ ਵਿੱਚ ਇੱਕ ਵਾਹਵਾ ਚੰਗੀ ਪੋਸਟ ਤੇ ਸਾਇੰਟਿਸਟ ਸੀ। ਇਸ ਸਾਇੰਟਿਸਟ ਦਾ ਵਿਆਹ ਤੈਅ ਹੋਇਆ ਸੀ ਯੂਪੀ ਦੇ ਬਾਗਪਤ ਦੇ ਇੱਕ ਕਿਸਾਨ ਜੋਗਿੰਦਰ ਸਿੰਘ ਤੋਮਰ ਦੀ ਕੁੜੀ ਨਾਲ। ਕੁੜੀ ਵੀ ਪੀ ਐਚ ਡੀ ਕਰ ਰਹੀ ਸੀ ਪੰਚਕੂਲਾ ਚੰਡੀਗੜ੍ਹ ਵਿੱਚ। ਗੱਲ ਮੁੱਕਦੀ ਇੱਥੇ ਕਰਦੇ ਹਾਂ ਕਿ ਦੋਵੇਂ ਲਾੜਾ ਲਾੜੀ ਹਾਈਲੀ ਕੁਆਲੀਫਾਈਡ ਅਤੇ ਕਰਤੂਤ। ਕਰਨਾਲ ਸਿਵਲ ਲਾਈਨ ਥਾਣੇ ਵਿੱਚ ਅੱਜ ਤੋਂ ਦੋ ਸਾਲ ਪਹਿਲਾਂ ਕੁੜੀ ਵਾਲਿਆਂ ਨੇ ਕੇਸ ਦਰਜ ਕਰਾਇਆ ਕਿ ਮੁੰਡੇ ਵਾਲੇ ਵੀਹ ਲੱਖ ਨਗਦ ਅਤੇ ਇੱਕ ਫੋਰਚੂਨਰ ਗੱਡੀ ਦੀ ਮੰਗ ਕਰ ਰਹੇ ਹਨ। ਬਾਕੀ ਡੋਰੀ ਕੇਸਾਂ ਵਿੱਚ ਚੈਨੀ, ਅੰਗੂਠੀਆਂ ਆਦਿ ਮੰਗਣ ਦਾ ਜੋ ਦੋਸ਼ ਲਾਇਆ ਜਾਂਦਾ ਹੈ, ਉਹ ਵੀ ਇੱਕ ਦੂਜੇ ਉੱਪਰ ਲਾਇਆ ਗਿਆ। ਪਹਿਲਾਂ ਕੁੜੀ ਕੋਲੋਂ ਸੁਣਦੇ ਹਾਂ ਕਿ ਕੀ ਗੱਲ ਹੋਈ ਸੀ।
पापा आते हैं और मेरे पापा ने मुझे बुलाया और उन्होंने कहा कि इन्होंने तो बेटा ये चेन, ये अंगूठी, ये सारा कुछ उठा के फेंक के मारा। लड़के ने अपनी चेन तोड़ी, उसने कहा कि हमें कुछ नहीं चाहिए, आपने हमारे जो दो हमारे लड़कियों के जो हस्बैंड है, जो दामाद है हमारे, उनका नहीं दिया, हमारे बड़े लड़के का आपने कुछ नहीं दिया, ना हमारी मानतान करी, आपने पूरे बिरादरी में हमारी बेइज्जती कर दी। मेरे फादर, मेरे ताऊ और मेरा ब्रदर और मेरे एक और ब्रदर है, वो तीनों चारों इनके पैर, और ब्रदर है, वो तीनों चारों इनके पैर पकड़ते रहे और ये लात मार मार के उनको, लिटरली लात मार मार के उनको कहते रहे, कहते नहीं मानते, नहीं मानेंगे, फेरे तब होंगे जब आप हमें ये उठा के दोगे। और जो ये लड़का, जो मैं ये फेसबुक पे देख रही हूँ, जो ये कह रहा है कि लड़की एग्री कर रही है मेरे साथ शादी करने को, मैं उसके साथ कोई एग्री नहीं कर रही हूँ। जो इंसान आज मुझसे दहेज मांग सकता है, I am a law graduate and I am doing P H D in law. अगर मैं एक लॉयर होके मेरे साथ ये सब कुछ हो सकता है तो आप सोच के देखो, एक नॉर्मल आम लड़की जिस बेचारी को कुछ पता भी नहीं होता है, जिसको लॉ के बारे में नहीं पता होता है, उनके साथ में क्या हो सकता है और क्या होता होगा।
कोमल, लड़के ने कहा कि मैं तो दहेज के खिलाफ हूँ।
सर सब कहते हैं, अगर वो मुझे ये कह रहे हैं, अगर वो मेरे फादर को ये कह रहे हैं कि भाई कोई बात नहीं, आप ऐसे मत दो, आप कैश दे देना, उसका मतलब क्या होता है सर, आप मुझे बता दो।
एक दावा वो ये कर रहा है मुझे ड्राइविंग ही नहीं आती है, मैं गाड़ी की डिमांड क्यों करना।
उसने मुझसे कहा उसने मुझसे कहा कि आप ड्राइविंग सीख लो।
ये बात
उन्होंने बोला मुझसे
बोला अभी अभी
ऐ,
कहा कि आप ड्राइविंग सीख लो।
हमारी बात हुई, उन्होंने बोला है
ऐ, ऐसी ऐसी ऐसी
इसका क्या
कि
को, कोमल जी
मतलब होता है, आप मुझे ये बताओ।
कल ही
कोमल जी ऐ, कोमल जी ऐसी कोई बात हुई, आपने अप्रिशिएट किया फोन पे?
मैंने उनको कोई अप्रिशिएट नहीं किया। आप उनसे पूछो, कभी मेरी उनसे कभी व्हाट्सएप पे बात हुई हो, कभी वैसे बात हुई हो, पूछो उनसे।
उन्होंने बोला कि अगर मुझे गाड़ी चाहिए होती तो मैं कल ही मांगता।
उनके पास में कोई रिकॉर्डिंग हो, उनके पास में कोई मैसेज हो कि मैंने उनको कभी ऐसा बोला, मेरी उनसे कोई बात नहीं हुई।
मैडम वो ये कह रहे हैं कि रिबन रिबन कटाई के टाइम पे लड़की की बहनों ने एक लाख रुपए की डिमांड की।
क्या लव मैरिज थी ये? क्या लव मैरिज है ये? क्या लव मैरिज है मैम ये?
नहीं, ये अरेंज मैरिज है। इन्होंने।
ਵਾਕਈ ਕੁੜੀ ਦੀ ਗੱਲ ਸੁਣ ਕੇ ਲੱਗਦਾ ਹੈ ਕਿ ਮੁੰਡੇ ਵਾਲਿਆਂ ਨੂੰ ਤਾਂ ਫਾਂਸੀ ਦੀ ਹੀ ਸਜ਼ਾ ਹੋਣੀ ਚਾਹੀਦੀ ਹੈ, ਦਹੇਜ ਦੇ ਲੋਭੀਆਂ ਤੇ ਲਾਲਚੀਆਂ ਨੂੰ। ਪਹਿਲੀ ਨਜ਼ਰ ਇਹ ਹਮੇਸ਼ਾ ਵਾਂਗ ਹੀ ਗਲਤੀ ਵੱਡੀ ਗੱਡੀ ਵਾਲੇ ਦੀ, ਹਾਂਜੀ ਮਿੱਤਰੋ, ਇਹ ਮੁੰਡੇ ਵਾਲਿਆਂ ਦੀ ਹੀ ਨਜ਼ਰ ਆਉਂਦੀ ਹੈ। ਆਜੋ ਕੁੜੀ ਦੇ ਪਿਓ ਦੀ ਵੀ ਸਟੇਟਮੈਂਟ ਸੁਣਦੇ ਹਾਂ ਜੋ ਉਸਨੇ ਮੀਡੀਆ ਨੂੰ ਦਿੱਤੀ ਸੀ।
क्या नाम है आपका पूरा? क्या क्या लगे तो आप लड़की के?
मेरा योगेंद्र कुमार है, यो, योगेंद्र कुमार तोमर है जी, मेरी बेटी है।
बेटा।
कभी कोई गाड़ी का कोई जिक्र हुआ था फोन हम्म
हाँ जी हाँ, पहले भी हुआ था जी, परंतु वो हम नहीं कर। आप छोटी गाड़ी के लिए बड़े मना कर दोगे, आ, आ, आप साइकिल के लिए मना कर दो, आप बोल दोगे कि मैं हाय तो भूसा दे दो, तो कहाँ से करोगे आप?
किया था? हम्म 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 सर जो
इनको ये था कि हमने इनको पहले बोला था जी हम ठीक ठाक शादी करेंगे, वो वो उस दौरान हम कुछ नहीं कर पाए।
हम्म
देखो बहुत सारी मजबूरियां होती हैं, नहीं आप कई बार जरूर नहीं होता कि आप उस एट ए टाइम कर दो।
हम्म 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 हम्म
तो वो लड़की के खाते में कुछ हमने सामान, हमने भाई साहब सामान वगैरह सारा खरीद के रखा था, लगन वगैरह लिया जा रहा था, और लगन वगैरह लेने के बाद में हमने जो इनके वो दिए, इस लड़के की चैन और अंगूठी दी, इसकी मदर की कुंडल दिए, और उसके बाद में एक्चुअली मैं डिस्टर्ब हूँ और ज़्यादा
नहीं, लड़का ये कह रहा था जी भाई मैंने पहले क्लियर कर दिया था, मैं कोई दहेज नहीं लूंगा।
कोई ना, आप आराम की आराम आराम कीजिए।
ये तो कोई कुछ भी कहे, अब मैं मैं क्या कह रहा हूँ, वो कुछ कहें क्या क्या कहें भाई साहब, क्या कोई लड़की आपका लड़की नहीं है क्या?
ਵਾਕਈ ਇਸ ਕੁੜੀ ਦੇ ਪਿਓ ਦੀ ਸਟੇਟਮੈਂਟ ਸੁਣਨ ਤੋਂ ਬਾਅਦ ਯੂਪੀ ਦੇ ਬਾਗਪਤ ਦੇ ਕਿਸਾਨ ਉਸ ਦੇ ਦੁੱਖ ਨੂੰ ਸਮਝਣਾ ਹੀ ਚਾਹੀਦਾ ਹੈ। ਕੇਸ ਪੁਲਿਸ ਨੇ ਦਰਜ ਕਰ ਲਿਆ ਸੀ। ਮੁੰਡੇ ਵਾਲਿਆਂ ਨੂੰ ਸੱਦ ਕੇ ਬਿਠਾ ਲਿਆ ਗਿਆ ਥਾਣੇ ਅੰਦਰ। ਕਰਨਾਲ ਸਿਵਲ ਲਾਈਨ ਥਾਣੇ ਵਿੱਚ ਹੁਣ ਮੁੰਡੇ ਵਾਲੇ ਬੈਠੇ ਹੋਏ ਸਨ। ਇਹ ਤਾਂ ਹੋ ਗਈ ਮਿੱਤਰੋ ਇੱਕ ਪਾਸੇ ਦੀ ਗੱਲ, ਜਿਸ ਨੂੰ ਸੁਣ ਕੇ ਹਰ ਕੋਈ, ਮੀਡੀਆ ਹੋਵੇ, ਕਾਨੂੰਨ, ਹਰ ਕੋਈ ਕਹਿ ਰਿਹਾ ਸੀ ਕਿ ਮੁੰਡੇ ਵਾਲੇ ਹੀ ਦੋਸ਼ੀ ਹਨ। ਪਰ ਦੂਜੀ ਧਿਰ ਦੂਜੀ ਧਿਰ ਨੂੰ ਵੀ ਦੋਸ਼ੀ ਠਹਿਰਾਉਣ ਤੋਂ ਪਹਿਲਾਂ ਉਹਨਾਂ ਦਾ ਵੀ ਪੱਖ ਸੁਣਨਾ ਬਣਦਾ ਹੈ ਮਿੱਤਰੋ। ਲਾੜਾ ਦੂਲ੍ਹਾ ਇੱਕ ਸਰਕਾਰੀ ਵਿਭਾਗ ਵਿੱਚ ਸਾਇੰਟਿਸਟ ਸੀ। ਮੁੰਡਾ ਆਈ I T Kharagpur ਤੋਂ ਪੜ੍ਹਿਆ ਹੋਇਆ ਸੀ। ਉਸ ਦਾ ਕਹਿਣਾ ਸੀ ਕਿ ਉਸਨੇ ਕਿਸੇ ਕੋਲੋਂ ਵੀ ਜ਼ਿੰਦਗੀ ਵਿੱਚ ਕਦੀ ਕੁਝ ਮੰਗਿਆ ਹੀ ਨਹੀਂ, ਉਹ ਸੈਲਫ ਮੇਡ ਹੈ। ਉਸਨੇ ਪਲੱਸ ਟੂ ਤੋਂ ਬਾਅਦ ਕਦੇ ਵੀ ਆਪਣੇ ਘਰਦਿਆਂ ਤੋਂ ਕਦੀ ਦਵਾਨੀ ਹੀ ਨਹੀਂ ਮੰਗੀ ਪੂਰੀ ਜ਼ਿੰਦਗੀ ਵਿੱਚ। ਹਾਲੇ ਤੱਕ ਪਲੱਸ ਟੂ ਤੋਂ ਅੱਗੇ ਤੱਕ ਦੀ ਪੜ੍ਹਾਈ ਤਾਂ ਉਹ ਦੱਸਦਾ ਹੈ ਕਿ ਉਸਨੇ ਸਕਾਲਰਸ਼ਿਪ ਤੋਂ ਕੀਤੀ ਹੈ। ਲਾੜਾ ਆਪਣੇ ਪਰਿਵਾਰ ਉੱਪਰ ਅਤੇ ਉਸਦੇ ਉੱਪਰ ਦਾਜ ਮੰਗਣ ਦੇ ਦੋਸ਼ਾਂ ਤੋਂ ਬਿਲਕੁਲ ਮੁਨਕਰ ਹੋ ਰਿਹਾ ਸੀ। ਉਸਨੇ ਇਸ ਸੰਬੰਧੀ ਕੁਝ ਸਬੂਤ ਵੀ ਪੇਸ਼ ਕੀਤੇ ਹਨ, ਇੱਕ ਰਿਕਾਰਡਿੰਗ ਜਰਾ ਤੁਸੀਂ ਵੀ ਸੁਣੋ।
सर।
हाँ, गुड आफ्टरनून नसीब, और ठीक है?
हाँ सर, मैं ठीक हूँ सर।
अच्छा अच्छा, डिपार्टमेंट में ही हो गए?
हाँ सर।
अच्छा, लंच हो गया?
हाँ सर, लंच तो हो गया।
हाँ, तो क- कल वो पापा आए थे यहाँ ना करनाल, बातचीत करनी थी, मगर भाई कैसे कैसे करना आगे।
हाँ सर।
तो <clears throat> फिर सुबह बात भी हुई थी फिर पापा से।
ओके।
तो वो वो बात उसकी गाड़ी की बात कर रहे थे, तो तो फिर वो कह रहे थे कि अभी रहने देना, इस तरह की कुछ बात कर रहे थे। आपसे बात हुई होगी उनकी?
हाँ, बात हुआ था सर।
हाँ, तो कैसे करना है?
तो मेरे पापा ने बता ही दिया होगा सर।
तो पापा ने तो बता <laughs> दिया, मैं मैं यही कह रहा था पापा को, मगर जी मैं एक बार नसीब से ही बात करके बात कर लूंगा। हाँ, उन्होंने ये बताया था कि नसीब कह रहा था कि अभी रहने देंगे, वो फिर दो एक साल बाद मैं ही ले लूंगा, इस तरह की कुछ बात उन्होंने मेरे को कही थी।
हाँ सर, वो जरूरत पड़ेगी तो मैं खुद ले लूंगा।
<laughs> हाँ
अगर जरूरत पड़ेगी तो मैं खुद ले लूंगा सर, वही मैंने बोला था।
हाँ, नहीं वो तो है।
हाँ
तो यही है कि अभी मतलब फिलहाल वहां ले जाने की भी प्रॉब्लम होगी ना, फिर खड़ी रहेगी। हाँ
सर, मुझे तो अभी जरूरत नहीं है कार का, मुझे तो चलाना भी नहीं आता और अभी मेरा काम चल रहा है। तो वही मैं बोला था कल मेरे पापा को भी कि
हाँ, वो यही कह रहे थे कि वो कह रहे थे कि ना मेरे को आती चलानी ना कोमल को आती, दोनों को ही नहीं आती है मतलब।
नहीं, चलाना तो बड़ी बात नहीं है, वो तो इतना तो आता है।
हाँ नहीं, वो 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 तो वो तो, वो तो सीख ही ले, उसमें कौन सा ऐसी बात है कोई।
हाँ, लेकिन जरूरत नहीं है।
इन्होंने सर इन्होंने कहा था कि सामान का आप हमें पूरा कैश दे दो, गाड़ी किया इन्होंने हमें बोला था फॉर्च्यूनर, कोई भी बड़ी गाड़ी आप हमें दे दो, हम एट the moment नहीं है।
ਲੜਕਾ ਆਪਣੇ ਸਿਰ ਤੇ ਜ਼ਿੰਦਗੀ ਕੱਟਣ ਵਾਲਾ ਅਤੇ ਦੇਖਣ ਤੋਂ ਵੀ ਸੋਚੀਓ ਕਿ ਲਾਲਚੀ ਜਾਂ ਸਿੰਪਲ ਲਾਈਫ ਸਟਾਈਲ ਵਾਲਾ ਲੱਗਦਾ ਹੈ। ਕੁੜੀ ਨਾਲ ਵੀ ਹੋਈ ਗੱਲਬਾਤ ਜੋ ਉਸਨੇ ਫੋਨ ਵਿੱਚ ਰਿਕਾਰਡ ਕੀਤੀ ਸੀ, ਉਹ ਵੀ ਸੁਣੋ।
तुम्हारे पापा कार क्यों दे रहे थे यार?
कार्ड?
कार तुम्हारे, मेरा पापा गया था ना उस दिन, मेरा पापा मेरा भाई गया था उस दिन।
तो हमारे लिए ही दे रहे थे।
हम मुझको नहीं चाहिए, मैं तुम्हें पहले भी शायद बोला था ना, मैं मेरे पास सबसे नहीं है।
मुझको चाहिए हो तो।
तुमको चाहिएगा ना तो जो मेरे पास है ना वही रहेगा, ऐसा नहीं है कि मैं यहाँ वहां से लेके तुमको दूंगा, ऐसा नहीं होने वाला है।
ठीक है, पापा ने बता दिया था कि तुमने मना कर दिया, और मैं पापा को ऑलरेडी बता चुकी थी
तो मुझे क्या?
कि पापा नसीब आपको मना ही करेगा, क्योंकि वो मुझे भी मना कर चुका। पापा ने।
ਹੁਣ ਦੋਸਤੋ, ਤੁਸੀਂ ਦੋਹਾਂ ਪੱਖਾਂ ਦੀ ਗੱਲ ਸੁਣ ਲਈ ਹੈ। ਇਹ ਪੀ ਐਚ ਡੀ ਇਨ ਲਾ ਅਤੇ ਖੜਗਪੁਰ ਆਈ I T ਤੋਂ ਪਾਸ ਹੋਏ ਕੁੜੀ ਮੁੰਡਿਆਂ ਦਾ ਹਾਲ ਹੈ। ਲੜਕਾ ਸਰਕਾਰੀ ਨੌਕਰ ਸੀ, ਜੇ ਕਿਧਰੇ ਕੇਸ ਦਰਜ ਹੋ ਜਾਂਦਾ ਜਾਂ ਉਸ ਨੂੰ ਅਰੈਸਟ ਕਰ ਲਿਆ ਜਾਂਦਾ ਤਾਂ ਉਸ ਦੀ ਨੌਕਰੀ ਚਲੀ ਜਾਂਦੀ। ਸਮਾਜ ਵਿੱਚ ਥੂ ਥੂ ਤਾਂ ਅੱਡ ਹੋਣੀ ਹੀ ਸੀ। ਲੱਗਦਾ ਤਾਂ ਇਹ ਹੈ ਕਿ ਇਸੇ ਡਰੋਂ ਹੀ ਉਸਨੇ ਸਾਰੇ ਦੋਸ਼ ਕਬੂਲ ਲਏ। ਸਾਰੇ ਦੋਸ਼, ਸਾਰੇ ਕਥਿਤ ਦੋਸ਼ ਸਵੀਕਾਰ ਕਰਦੇ ਹੋਏ ਉਸਨੇ ਮਾਫੀ ਮੰਗ ਲਈ ਕੁੜੀ ਵਾਲਿਆਂ ਤੋਂ, ਤਾਂ ਜੋ ਕਿ ਉਹਨਾਂ ਦੀ ਈਗੋ ਸੈਟੀਸਫਾਈਡ ਕੀਤੀ ਜਾ ਸਕੇ। ਉਸ ਤੋਂ ਬਾਅਦ ਹੀ ਦੱਸਦੇ ਹਨ ਕਿ ਕੇਸ ਰਫਾ ਦਫਾ ਹੋਇਆ। ਫੈਸਲਾ ਹੁਣ ਮਿੱਤਰੋ ਤੁਹਾਡੇ ਤੇ ਹੈ ਕਿ ਦੋਸ਼ੀ ਕੌਣ ਸੀ। ਪਲੱਸ ਟੂ ਦੀ ਪੜ੍ਹਾਈ ਤੋਂ ਬਾਅਦ ਹਾਈਲੀ ਇੰਟੈਲੀਜੈਂਟ ਮੁੰਡਾ ਜੋ ਸਕਾਲਰਸ਼ਿਪ ਦੇ ਦਮ ਤੇ ਅੱਗੇ ਦੀ ਪੜ੍ਹਾਈ ਕਰਦਾ ਹੈ ਤੇ ਆਈ I T Kharagpur ਤੋਂ ਪੜ੍ਹ ਕੇ ਸਾਇੰਟਿਸਟ ਦੀ ਸਰਕਾਰੀ ਨੌਕਰੀ ਕਰਦਾ ਹੈ, ਉਹ ਲਾੜਾ, ਜਾਂ ਫਿਰ ਉਹ ਲਾ ਸਟੂਡੈਂਟ, ਉਹ ਕੁੜੀ ਜੋ ਕਹਿ ਰਹੀ ਹੈ ਕਿ ਮੇਰਾ ਪਿਓ ਗੰਨਾ ਕਿਸਾਨ ਹੈ, ਅੱਠ ਸਾਲਾਂ ਤੋਂ ਗੰਨੇ ਦੇ ਪੈਸੇ ਹੀ ਨਹੀਂ ਮਿਲੇ, ਉਹ ਕਿਵੇਂ ਦਾਜ ਵਿੱਚ ਮੰਗੀ ਹੋਈ ਰਕਮ ਪੂਰੀ ਕਰਦਾ। ਪਹਿਲੀ ਗੱਲ ਤਾਂ ਮਿੱਤਰੋ ਕੁਝ ਕੁੜੀ ਝੂਠੀ ਲੱਗਦੀ ਹੈ, ਕਾਰਨ ਇਸ ਕਰਕੇ ਕਿ ਉਹ ਕਹਿ ਰਹੀ ਹੈ ਕਿ ਪਿਛਲੇ ਅੱਠ ਸਾਲਾਂ ਤੋਂ ਗੰਨੇ ਦੀ ਪੇਮੈਂਟ ਹੀ ਨਹੀਂ ਹੋਈ, ਜਦੋਂ ਕਿ ਇਹ ਸਰਾਸਰ ਝੂਠ ਹੀ ਲੱਗਦਾ ਹੈ, ਕਿਉਂਕਿ ਪੇਮੈਂਟ ਇੱਕ ਜਾਂ ਦੋ ਸਾਲ ਡਿਲੇ ਹੁੰਦੀ ਹੈ, ਵੱਧ ਤੋਂ ਵੱਧ ਤਿੰਨ ਸਾਲ, ਪਰ ਹੁਣ ਤਾਂ ਹਰਿਆਣਾ ਵਿੱਚ ਉਹ ਵੀ ਨਹੀਂ ਹੁੰਦੀ। ਪਰ ਇਸ ਕੁੜੀ ਦਾ ਕਹਿਣਾ ਸੀ ਕਿ ਉਸਦੇ ਪਿਓ ਨੂੰ ਅੱਠ ਸਾਲ ਤੋਂ ਗੰਨੇ ਦੀ ਪੇਮੈਂਟ ਹੀ ਨਹੀਂ ਹੋਈ। ਜਦੋਂ ਵੀ ਕੋਈ ਇਹੋ ਜਿਹੀ ਗੱਲ ਹੁੰਦੀ ਹੈ ਜਾਂ ਝਗੜਾ ਹੁੰਦਾ ਹੈ ਤਾਂ ਇੱਕ ਦੂਜੇ ਉੱਪਰ ਬਹੁਤ ਦੋਸ਼ ਲਗਾਏ ਜਾਂਦੇ ਹਨ। ਬਹੁਤਾ ਕੁਝ ਕਹਿਣਾ, ਕਿਸੇ ਇੱਕ ਦਾ ਪੱਖ ਲੈਣਾ, ਕੌਣ ਸਹੀ ਕੌਣ ਗਲਤ, ਤੁਸੀਂ ਆਪ ਸੋਚੋ।
और मैं यही अपील करता हूं कि मुझे लोग जो है माफ़ करें, और मैं अपील करता हूं कि लोग जो है ऐसा जो है काम ना करें कि जिससे कि दूसरों की भावनाओं को जो है ठेस पहुंचे। ये एक सामाजिक बुराई है जो है, पढ़े लिखे लोगों को इससे जो है दूर रहना चाहिए।
तो मतलब मानते हैं कि गलती हुई है, आगे से नहीं होगी।
जी जी गलती गलती हुई है और रिपीट करना मैं बिल्कुल नहीं चाहूंगा।
दूसरों को भी मैसेज देना चाहेंगे?
दूसरे को भी मैसेज देता हूँ कि मत रिपीट करो, अपना प्रिंसिपल पे रहो, अपना सच्चाई के साथ रहो और जो अपना कमाना है अपने आप ही कमाओ, वही मेरा है। और माफी मांगता हूँ कि जो गलती हुई है।
तो लड़की वालों से भी माफी मांग ली आपने?
जी, लड़की वालों से भी जो है, अगर मैंने उनको मतलब कि लड़की वालों से मैं माफी मांगता हूँ कि उसकी भावनाओं को और उसके जो क्या मतलब कि क्या बोलते हैं, मतलब कि माफी।
हम्म।
मतलब लेन देन की जो बात हुई थी वो आप मान रहे हैं कि गलती हुई और माफी मांग रहे हैं उससे।
हाँ, जी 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 बहुत जी बिल्कुल गलती हुई है और मैं जो है क्षमा प्रार्थी।
तो चाहेंगे भी विवाद खत्म हो जाए अब ये?
जी, मैं चाहता हूँ कि विवाद खत्म हो जाए और दोनों परिवारों के बीच में जो है कोई मन मुटाव ना रहे।
कितने महीने पहले रिश्ता पक्का हुआ था आपका जो था?
जी, ये तो जी कई महीनों से जो है चल रहा था।
आठ नौ महीने पहले था।
ये शायद मार्च में शायद सर का कॉल आया था, सोहन सर का कॉल आया था।
नौ दस महीने पहले हुआ था।
तो हाँ सर।
रिकॉर्डिंग जो आप सुना रहे थे वो कब की थी?
रिकॉर्डिंग तो सर एक या दो महीने पहले की थी शायद। वो क्या होता है, हाँ सर एक दो महीने पहले।
एक दो महीने पहले की। तो परिवार के सभी लोगों ने यानी आपसे रजामंदी समझौता हो गया दोनों परिवारों में?
ये हाँ, मेरा अभी सुनने में आया है कि दोनों परिवारों का समझौता हो गया है।
ਅੰਤ ਵਿੱਚ ਨੌਜਵਾਨ ਮਿੱਤਰਾਂ ਲਈ ਇੱਕ ਗੱਲ, ਬੇਸ਼ੱਕ ਕੋਈ ਕਿੰਨਾ ਵੀ ਚੰਗਾ ਹੋਵੇ, ਜੇ ਵਿਆਹ ਵਿੱਚ ਲੈਣ ਦੇਣ ਦੀ ਗੱਲ ਚੱਲਦੀ ਹੋਵੇ ਤਾਂ ਇਹੋ ਜਿਹੀ ਰਿਕਾਰਡਿੰਗ ਕੋਈ ਸਬੂਤ ਜ਼ਰੂਰ ਰੱਖੋ, ਮਾੜੇ ਟਾਈਮ ਦਾ ਕੋਈ ਪਤਾ ਨਹੀਂ ਹੁੰਦਾ। ਅੰਤ ਵਿੱਚ ਮਿੱਤਰੋ, ਜੇ ਵੀਡੀਓ ਜਾਣਕਾਰੀ ਭਰਪੂਰ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਹੋ ਜਿਹੀਆਂ ਹੋਰ ਵੀਡੀਓਜ਼ ਲਈ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।
एक लड़की की शादी थी यहाँ यूपी के हैं वो आरिफपुर खेड़ी गांव है, यहाँ सेक्टर बारह में शादी थी, बैंकेट हॉल में, और जींद से बारात आई हुई थी।
जी, जी,
उनके आपस में कोई छोटी मोटी बात को लेकर अनबन हो गई, ये मैटर था। और कोई आगे
सर बीस लाख रुपए नकद और एक फॉर्च्यूनर की मांग की गई थी, बताया जा रहा है।
एक मिनट पूरा बोलो।
देखो, ये तो अभी तफ्तीश में पता लगेगा आगे क्या बात।
शिकायत क्या दी गई है? शिकायत में क्या लिखा गया है?
शिकायत यही है भाई, उनने फॉर्चूनर कार मांगी और बीस लाख रुपए, लेकिन तफ्तीश से पता लगेगा आगे जैसे तथ्य सामने आएंगे।
हम्म। तो शादी रोक दी गई है।
शादी तो रात को ही रुक गई वो सेक्टर बारह में,
हम्म।
sir F I R launch की है अभी इसमें, इस, इस मामले में।
golden गोल्डन मोमेंट में।